ਸਾਹਿਬ, ਅੱਜ ਮੂਸੇਵਾਲਾ ਕਤਲ ਮਾਮਲੇ ਦੀ ਪੇਸ਼ੀ ਸੀ, ਕੀ ਕੁਝ ਜਿਹੜਾ ਅਹਿਮ ਰਿਹਾ ਅੱਜ?
ਅੱਜ ਜਿਹੜਾ ਮਾਨਯੋਗ ਅਦਾਲਤ ਨੇ balkaur singh ਜੀ ਨੂੰ ਗਵਾਹੀ ਲਈ ਸੰਮਨ ਕੀਤਾ ਹੋਇਆ ਸੀ, ਪਰ ਉਹ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਅੱਜ
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਮਾਨਯੋਗ ਅਦਾਲਤ 'ਚ ਪੇਸ਼ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ, ਐਗਜ਼ੈਂਪਸ਼ਨ ਐਪਲੀਕੇਸ਼ਨ ਫਾਈਲ ਕੀਤੀ ਗਈ ਹੈ ਅੱਜ। ਤੇ ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਨੇ 17/1/2025 ਸਿਰਫ ਜਿਹੜੀ ਪੇਸ਼ੀ ਹੈਗੀ ਉਹ ਵੀਸੀ ਰਾਹੀਂ ਅਕਿਊਜ਼ ਨੂੰ ਪੇਸ਼ ਕਰਨ ਲਈ ਹੁਕਮ ਜਾਰੀ ਕੀਤੇ ਨੇ ਤੇ ਨਾਲ ਦੀ ਨਾਲ ਜਿਹੜੀ 7/2/2025 ਪੇਸ਼ੀ ਹੈ, ਉਹ 'ਚ balkaur singh ਤੇ ਇਸ ਕੇਸ ਦੇ ਆਈਓ ਨੂੰ ਸੰਮਨ ਇਸ਼ੂ ਕੀਤੇ ਗਏ ਨੇ।
ਅੱਜ balkaur singh ਨੂੰ ਪੇਸ਼ ਹੋਣ ਦੇ ਵੀ ਹੁਕਮ ਦਿੱਤੇ ਸੀਗੇ ਜੀ?
ਹਾਂ, ਉਹਨਾਂ ਨੂੰ ਵੀ ਗਵਾਹੀ ਲਈ ਸੰਮਨ ਕੀਤਾ ਗਿਆ ਸੀ, ਪਰ ਉਹ ਆਪਦੇ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਮਾਨਯੋਗ ਅਦਾਲਤ 'ਚ ਅੱਜ ਪੇਸ਼ ਨਹੀਂ ਹੋ ਸਕੇ। ਇਸੇ ਕਰਕੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਮਾਨਯੋਗ ਅਦਾਲਤ ਵਿੱਚ।
ਜਿਹੜਾ ਜਿਹੜੇ 17/2 ਦੀ ਡੇਟ ਹੈਗੀ, balkaur singh ਨੂੰ ਗਵਾਹੀ ਲਈ ਸੱਦਿਆ ਜਾਂ ਆਈਓ ਨੂੰ ਗਵਾਹੀ ਲਈ ਸੱਦਿਆ, ਉਹ 'ਚ ਕੀ ਅਕਿਊਜ਼ ਨੂੰ ਫਿਜ਼ੀਕਲ ਜਾਂ ਵੀਸੀ ਰਾਹੀਂ ਪੇਸ਼ ਹੋਣ ਦੇ ਹੁਕਮ ਦਿੱਤੇ, ਕੀ ਦਿੱਤੇ ਹੁਕਮ?
7/2 ਜਿਹੜੀ ਪੇਸ਼ੀ ਹੈ ਐਵੀਡੈਂਸ ਲਈ ਨਿਸ਼ਚਿਤ ਕੀਤੀ ਹੈ, ਉਹ 'ਚ ਜਿਹੜਾ ਹੈਗਾ ਦੋਸ਼ੀਆਂ ਨੂੰ ਵੀਸੀ ਰਾਹੀਂ ਹੀ ਪੇਸ਼ ਕਰਨ ਦੇ ਹੁਕਮ ਕੀਤੇ ਗਏ ਨੇ। 17/1 ਨੂੰ ਵੀ ਜਿਹੜੀ ਪੇਸ਼ੀ ਹੈ ਉਹ ਸਿਰਫ ਰੂਨੁਮਾਈ, ਜਿਹਨੂੰ ਆਪਾਂ ਕਹਿੰਦੇ ਅਪੀਅਰੈਂਸ ਆਫ the accused, ਉਹ ਵੀ ਵੀਸੀ ਰਾਹੀਂ 17/1/2025 ਲਈ ਨਿਸ਼ਚਿਤ ਕੀਤੀ ਗਈ ਹੈ।
ਸਾਹਿਬ, ਅੱਜ ਮੂਸੇਵਾਲਾ ਕਤਲ ਮਾਮਲੇ ਦੀ ਪੇਸ਼ੀ ਸੀ, ਕੀ ਕੁਝ ਜਿਹੜਾ ਅਹਿਮ ਰਿਹਾ ਅੱਜ?
ਅੱਜ ਜਿਹੜਾ ਮਾਨਯੋਗ ਅਦਾਲਤ ਨੇ balkaur singh ਜੀ ਨੂੰ ਗਵਾਹੀ ਲਈ ਸੰਮਨ ਕੀਤਾ ਹੋਇਆ ਸੀ, ਪਰ ਉਹ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਅੱਜ ਮਾਨਯੋਗ ਅਦਾਲਤ 'ਚ ਪੇਸ਼ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ, ਐਗਜ਼ੈਂਪਸ਼ਨ ਐਪਲੀਕੇਸ਼ਨ ਫਾਈਲ ਕੀਤੀ ਗਈ ਹੈ ਅੱਜ। ਤੇ ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਨੇ 17/1/2025 ਸਿਰਫ ਜਿਹੜੀ ਪੇਸ਼ੀ ਹੈਗੀ ਉਹ ਵੀਸੀ ਰਾਹੀਂ ਅਕਿਊਜ਼ ਨੂੰ ਪੇਸ਼ ਕਰਨ ਲਈ ਹੁਕਮ ਜਾਰੀ ਕੀਤੇ ਨੇ ਤੇ ਨਾਲ ਦੀ ਨਾਲ ਜਿਹੜੀ 7/2/2025 ਪੇਸ਼ੀ ਹੈ, ਉਹ 'ਚ balkaur singh ਤੇ ਇਸ ਕੇਸ ਦੇ ਆਈਓ ਨੂੰ ਸੰਮਨ ਇਸ਼ੂ ਕੀਤੇ ਗਏ ਨੇ।
ਅੱਜ balkaur singh ਨੂੰ ਪੇਸ਼ ਹੋਣ ਦੇ ਵੀ ਹੁਕਮ ਦਿੱਤੇ ਸੀਗੇ ਜੀ?
ਹਾਂ, ਉਹਨਾਂ ਨੂੰ ਵੀ ਗਵਾਹੀ ਲਈ ਸੰਮਨ ਕੀਤਾ ਗਿਆ ਸੀ, ਪਰ ਉਹ ਆਪਦੇ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਮਾਨਯੋਗ ਅਦਾਲਤ 'ਚ ਅੱਜ ਪੇਸ਼ ਨਹੀਂ ਹੋ ਸਕੇ। ਇਸੇ ਕਰਕੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਮਾਨਯੋਗ ਅਦਾਲਤ ਵਿੱਚ।
ਜਿਹੜਾ ਜਿਹੜੇ 17/2 ਦੀ ਡੇਟ ਹੈਗੀ, balkaur singh ਨੂੰ ਗਵਾਹੀ ਲਈ ਸੱਦਿਆ ਜਾਂ ਆਈਓ ਨੂੰ ਗਵਾਹੀ ਲਈ ਸੱਦਿਆ, ਉਹ 'ਚ ਕੀ ਅਕਿਊਜ਼ ਨੂੰ ਫਿਜ਼ੀਕਲ ਜਾਂ ਵੀਸੀ ਰਾਹੀਂ ਪੇਸ਼ ਹੋਣ ਦੇ ਹੁਕਮ ਦਿੱਤੇ, ਕੀ ਦਿੱਤੇ ਹੁਕਮ?
7/2 ਜਿਹੜੀ ਪੇਸ਼ੀ ਹੈ ਐਵੀਡੈਂਸ ਲਈ ਨਿਸ਼ਚਿਤ ਕੀਤੀ ਹੈ, ਉਹ 'ਚ ਜਿਹੜਾ ਹੈਗਾ ਦੋਸ਼ੀਆਂ ਨੂੰ ਵੀਸੀ ਰਾਹੀਂ ਹੀ ਪੇਸ਼ ਕਰਨ ਦੇ ਹੁਕਮ ਕੀਤੇ ਗਏ ਨੇ। 17/1 ਨੂੰ ਵੀ ਜਿਹੜੀ ਪੇਸ਼ੀ ਹੈ ਉਹ ਸਿਰਫ ਰੂਨੁਮਾਈ, ਜਿਹਨੂੰ ਆਪਾਂ ਕਹਿੰਦੇ ਅਪੀਅਰੈਂਸ ਆਫ the accused, ਉਹ ਵੀ ਵੀਸੀ ਰਾਹੀਂ 17/1/2025 ਲਈ ਨਿਸ਼ਚਿਤ ਕੀਤੀ ਗਈ ਹੈ।